ਸਾਹ ਵੇਟ ਦੀ ਵਧ ਲਾਉਣਾ ਸਾਹ ਦੀ ਰੇਟ ਦੀ ਵਧ ਲਾਉਣਾ ਹਾ ਖਿਆਲ ਰੱਖ ਰਹਾ ਬਸ ਸਾਡੀ ਬੇਨਤੀ ਏ ਰੇਟ ਦਾ ਬਦਲ ਆਓ ਅੱਗੇ ਪਾਣੀ ਆ ਗਿਆ ਬਹੁਤ ਲਜਾਈ ਫੈਲਾ ਨਹੀਂ ਠਾਉਣਾ ਹਾਂ ਹਾਂ ਰੇਟ ਦੀ ਵਧ ਲਾਉਣਾ ਜੀ ਰੇਟ ਦੀ ਵਧ ਲਾਉਣਾ ਪਾਲਕੋ ਘਿਹੜ ਆ ਗਿਆ ਰੇਟ ਦੀ ਵਧ ਲੋਣਾ ਕਿ ਹਾਂ ਯਾਰ ਜੀ ਦੇਖੋ ਕਦਮੀਆਂ ਦੀ ਦੁਕਾਨ ਦੇ ਕੀ ਕਰ ਬਹਿਣਾ ਸੱਸੀ ਗਾਲ ਜੀ ਸਾਜੀ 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 ਕਿਸ ਨੂੰ ਡੇਢ ਦਾ ਵੱਧ ਲਾਇਓ ਮਤਲਬ ਕੋਈ ਨਹੀਂ ਜੀ ਪਿੱਛੇ ਹੜ ਆਇਆ ਕਿਹਦਾ ਨਜਾਇਜ਼ ਫਾਇਦਾ ਨਹੀਂ ਟਾਣਾ ਹਾਂ ਇੱਕ ਪੈਸਾ ਵੱਧੇ ਨਾਲ ਲਾਇਓ ਠੀਕ ਹੈ ਜੀ ਆਂਦੇ ਤਾਂ ਫੇਰ ਐਕਸ਼ਨ ਕਰਾਂਗੇ ਕੀ ਪਤਾ ਹਾਂ ਹਾਂ ਕੱਸੀ ਗਾ ਕੀ ਆ ਲੇਤੇ ਠੀਕਾ ਸਾਹ ਰੇਡ ਦਾ ਵੱਤ ਲਾਓ ਇਹ ਇੱਥੇ ਕੋਈ ਤਾਂ ਮੇ ਵੱਤ ਦਾ ਹਾਂ ਪਿੱਛੇ ਹੜਾ ਪਲੀਜ਼ ਛੱਡ ਰੱਖਿਓ ਬਸ ਨਾ ਕੋ ਬੈਂਟੀ ਕਰੀ ਹੱਥ ਛੋੜ ਹਾਂ ਫਾਦੀ ਰੇਟ ਰੇਟ ਦੀ ਬਦਲੋਣਾ ਬਸ ਇਹਦੀ ਬੇਨਤੀ ਕਰ ਹਾਂ ਫਾਇਦੇ ਇੱਥੇ ਕਿਤੇ ਗੋਪੀ ਤੋਂ ਨਹੀਂ ਹੁੰਦੇ